ਨਹੀਂ ਬੋਲਣਾ ਚਾਹੀਦਾ ਸੀ ਉਹਨਾਂ ਨੂੰ, ਕਿਉਂਕਿ ਇੱਕ ਆਰਟਿਸਟ ਦੀ ਇੱਕ ਅਲੱਗ ਇਮੇਜ ਹੁੰਦੀ ਹੈ ਔਰ ਸਾਰੇ ਲੋਕ ਉਹਦੇ ਤੋਂ ਇਹੋ ਤਵੱਕੋ ਰੱਖਦੇ ਹੈ ਕਿ ਉਹ ਅੱਛੀ ਗੱਲ ਹੀ ਕਰੇਗਾ, ਕਿਉਂਕਿ ਜਿਹੜੀ ਤੁਹਾਡੀ ਕਲਾ ਹੈ, ਤੁਹਾਡਾ ਆਰਟ ਹੈ, ਇਹ ਦੁਨੀਆ ਭਰ ਦੇ ਵਿੱਚ ਸਾਰਿਆਂ ਦੇ ਪਿਆਰ ਦੀ ਵਜ੍ਹਾ ਨਾਲ ਹੀ ਤੁਸੀਂ ਤਰੱਕੀ ਕਰਦੇ ਹੋ। ਪਤਾ ਨਹੀਂ ਉਹਨਾਂ ਨੇ ਉਸ ਜੋਸ਼ 'ਚ ਆਪਦੇ ਲੋਕਾਂ ਦੇ ਸਾਹਮਣੇ ਕੁਝ ਬੋਲਤਾ ਅਤੇ ਪਰ ਇਹ ਸਾਰਿਆਂ ਨੇ ਉਹਨੂੰ ਠੀਕ ਨਹੀਂ ਸਮਝਿਆ। ਪਰ ਮੈਂ ਮੇਰੀ ਆਪਣੀ ਇਹੋ ਸੋਚ ਹੈ ਕਿ ਜੰਗਾਂ ਦੇ ਵਿੱਚ ਕਦੇ ਕਿਸੇ ਨੇ ਕੁਛ ਨਹੀਂ ਖੱਟਿਆ। ਜੰਗ ਬਹੁਤ ਮਾੜੀ ਚੀਜ਼ ਹੈ, ਲੜਾਈਆਂ ਨਹੀਂ ਲੱਗਣੀਆਂ ਚਾਹੀਦੀਆਂ। ਵਾਹਿਗੁਰੂ ਅੱਗੇ ਇਹੋ ਅਰਦਾਸ ਕਰਦੇ ਹਾਂ ਕਿ ਕਦੇ ਜੰਗ ਨਾ ਲੱਗੇ, ਮਾਵਾਂ ਦੇ ਪੁੱਤ ਨਾ ਮਰਨ ਔਰ ਸਾਰੇ ਆਪਣੇ ਆਪਣੇ ਘਰੇ ਖੁਸ਼ ਰਹਿਣ। ਅਤੇ ਇਹੋ ਹੀ ਹੈ, ਜੇ ਜੰਗ ਲੱਗਦੀ ਹੈ ਤਾਂ ਆਪਾਂ ਸਾਰੇ ਆਪਦੀ ਧਰਤੀ ਮਾਂ ਵਾਸਤੇ ਸਾਰੇ ਪੁੱਤਰ ਉਹਦੇ ਇੱਕ ਜਾਨ ਹੋ ਕੇ ਖਲੋ ਜਾਂਦੇ ਹਾਂ, ਅਤੇ ਪਰ ਅਰਦਾਸ ਤਾਂ ਇਹੋ ਕਰਦੇ ਹਾਂ ਕਿ ਜੰਗ ਨਾ ਲੱਗੇ।
ਅ, ਸਰ।